ਭਾਰਤ ਰੂਸ ਤੇਲ ਵਪਾਰ ਬਾਰੇ, ਜੋ ਸਤੰਬਰ ਦੋ ਹਜ਼ਾਰ ਪੱਚੀ ਵਿੱਚ ਸੁਰਖੀਆਂ ਵਿੱਚ ਹੈ। ਇਹ ਵਪਾਰ ਸਾਡੇ ਦੇਸ਼ ਦੀ ਐਨਰਜੀ ਅਤੇ ਇਕਨੋਮੀ ਸਿਕਿਉਰਿਟੀ ਲਈ ਕਿਉਂ ਜ਼ਰੂਰੀ ਹੈ, ਆਓ ਜਾਣੀਏ। ਰੂਸੀ ਤੇਲ ਦੀ ਸਸਤੀ ਕੀਮਤ ਅਤੇ ਸਤਾਰਾਂ ਡਾਲਰ ਬਿਲੀਅਨ ਦੀ ਬਚਤ, ਯੂ ਐਸ ਏ ਟੈਰਿਫ ਦੀ ਚੁਣੌਤੀ ਅਤੇ ਭਾਰਤ ਦਾ ਨੈਸ਼ਨਲ ਇੰਟਰਸਟ, ਐਨਰਜੀ ਸਿਕਿਉਰਿਟੀ ਅਤੇ ਡਿਪਲੋਮੈਟਿਕ ਬੈਲੈਂਸਿੰਗ ਦੀ ਮਹੱਤਤਾ। ਅੰਤ। ਭਾਰਤ ਦਾ ਇਹ ਕਦਮ ਸਿਰਫ ਤੇਲ ਦੀ ਖਰੀਦ ਨਹੀਂ, ਗਲੋਬਲ ਸਟੇਟ ਤੇ ਸਟ੍ਰੈਟਜੀ ਦੀ ਮਿਸਾਲ ਹੈ। ਅਮਰੀਕਾ ਵੱਲੋਂ ਭਾਰਤੀ ਨਿਰਯਾਤ 'ਤੇ ਪੰਜਾਹ ਪਰਸੈਂਟ ਟੈਰਿਫ ਟੈਕਸ ਦੀ ਪੂਰੀ ਜਾਣਕਾਰੀ। ਹਾਂਜੀ, ਟੈਰਿਫ ਕੀ ਹੈ ਅਤੇ ਕਦੋਂ ਲਾਗੂ ਹੋਇਆ? ਅਮਰੀਕਾ ਨੇ ਭਾਰਤ ਨਿਰਯਾਤ 'ਤੇ ਪੰਜਾਹ ਪਰਸੈਂਟ ਟੈਰਿਫ ਆਯਾਤ ਟੈਕਸ, ਐਕਸਪੋਰਟ ਟੈਕਸ ਲਗਾਇਆ ਹੈ, ਜੋ ਦੋ ਪੜਾਵਾਂ ਵਿੱਚ ਲਾਗੂ ਕੀਤਾ ਗਿਆ। ਪਹਿਲਾ ਪੜਾਅ ਸੱਤ ਅਗਸਤ ਦੋ ਹਜ਼ਾਰ ਪੱਚੀ ਤੋਂ ਪੱਚੀ ਪਰਸੈਂਟ ਟੈਰਿਫ ਲਗਾਇਆ ਗਿਆ, ਜਿਸ ਨੂੰ ਅਮਰੀਕਾ ਨੇ ਰੈਸੀਪ੍ਰੋਕਲ ਟੈਕਸ ਜਾਂ ਜਵਾਬੀ ਟੈਕਸ ਕਿਹਾ ਜਾ ਸਕਦਾ ਹੈ, ਕਿਉਂਕਿ ਅਮਰੀਕਾ ਦਾ ਮੰਨਣਾ ਹੈ ਕਿ ਭਾਰਤ ਆਪਣੀਆਂ ਵਸਤਾਂ 'ਤੇ ਉੱਚ ਟੈਕਸ ਲਗਾਉਂਦਾ ਹੈ। ਦੂਜਾ ਪੜਾਅ ਸਤਾਈ ਅਗਸਤ ਦੋ ਹਜ਼ਾਰ ਪੱਚੀ ਤੋਂ ਵਾਧੂ ਪੱਚੀ ਪਰਸੈਂਟ ਟੈਰਿਫ ਲਗਾਇਆ ਗਿਆ, ਜੋ ਪੈਨਲਟੀ ਸਜ਼ਾ ਟੈਕਸ ਹੈ, ਕਿਉਂਕਿ ਭਾਰਤ ਰੂਸ ਤੋਂ ਸਸਤਾ ਕੱਚਾ ਤੇਲ ਖਰੀਦ ਰਿਹਾ ਹੈ। ਇਹ ਟੈਰਿਫ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਹੁਕਮਾਂ ਨਾਲ ਲਾਗੂ ਹੋਇਆ, ਜਿਸ ਦਾ ਮਕਸਦ ਭਾਰਤ ਨੂੰ ਰੂਸੀ ਤੇਲ ਦੀ ਖਰੀਦ ਬੰਦ ਕਰਨ ਦੀ ਲਈ ਦਬਾਅ ਪਾਉਣਾ ਅਤੇ ਅਮਰੀਕੀ ਵਪਾਰ ਅਸੰਤੁਲਨ ਨੂੰ ਘਟਾਉਣਾ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।